ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ ਘੱਲੂਘਾਰਾ ਹਫਤਾ ਦੇ ਸਬੰਧ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਆ ਰਹੀਆਂ ਨੇ ਜਾਂ ਸ਼ਰਧਾਲੂ ਆ ਰਹੇ ਨੇ, ਕਿਉਂਕਿ ਬੜਾ ਸੋਗਮਈ ਮਾਹੌਲ ਹੈ, ਉਹਨਾਂ ਦੀ ਸਹੂਲਤ ਵਾਸਤੇ, ਉਹਨਾਂ ਦੇ ਆਉਣ ਜਾਣ ਦੀ ਪਾਰਕਿੰਗ ਤੇ ਹੋਰ ਚੀਜ਼ਾਂ ਵਾਸਤੇ ਅਸੀਂ ਕਾਫੀ ਪੁਖਤਾ ਇੰਤਜ਼ਾਮ ਪੁਲਿਸ ਵੱਲੋਂ ਕੀਤੇ ਗਏ ਨੇ। ਉਹਦੇ ਚ ਬਾਹਰੋਂ ਵੀ ਸਾਨੂੰ ਫੋਰਸ ਮਿਲੀ ਆ, ਕੁਝ ਆਫੀਸਰਸ ਲਾਏ ਗਏ ਨੇ ਔਰ ਬੜੇ ਚੁਣ ਕੇ ਜਿਹੜੇ ਉਹਨਾਂ ਦੀ ਡਿਊਟੀ ਲਾਈ ਗਈ ਹੈ ਔਰ ਬਰੀਫ ਕੀਤਾ ਗਿਆ ਸਾਰੀ ਫੋਰਸ ਨੂੰ ਕਿ ਉਹ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ ਜਿਹੜੇ ਵੀ ਸੰਗਤ ਇੱਥੇ ਆ ਰਹੀ ਹੈ। ਔਰ ਅਸੀਂ ਇਨਸ਼ੋਰ ਕਰਾਂਗੇ ਕਿ ਸਾਰਾ ਜਿਹੜਾ ਪੀਸਫੁਲ ਰਵੇ ਮਾਹੌਲ ਔਰ ਜੋ ਮਰਿਆਦਾ ਦੀ ਪੂਰੀ ਜਿਹੜੀ ਹੈ ਉਹਦੇ ਉੱਤੇ ਪਹਿਰਾ ਦਿੱਤਾ ਜਾਵੇ ਪੁਲਿਸ ਵੱਲੋਂ ਵੀ, ਔਰ ਤਾਂ ਕਿ ਸੰਗਤ ਨੂੰ ਹਰ ਤਰ੍ਹਾਂ ਦੀ ਸਹੂਲਤ ਤੇ ਆਰਾਮ ਨਾਲ ਉਹ ਆਪਣੀ ਜਿਹੜੀ ਹੈ ਇੱਥੇ ਆ ਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਨਤਮਸਤਕ ਹੋ ਸਕਣ। ਔਰ ਸਾਰੀ ਜਿਹੜੀ ਇਸ ਟ੍ਰੈਫਿਕ ਵਗੈਰਾ ਦੀ ਹੈਗੀ ਹੈ ਜੋ ਮਾਰਚ ਵਗੈਰਾ ਦੇ ਸੰਬੰਧ ਦੇ ਵਿੱਚ ਵੀ, ਉਹ ਵੀ ਡਿਟੇਲਡ ਪ੍ਰੋਗਰਾਮ ਅਸੀਂ ਕੀਤਾ ਹੈ। ਤਾਂ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਅਸੀਂ ਇਹ ਸੋਗਮਈ ਜਿਹੜੇ ਸਮਾਗਮ ਚੱਲਣੇ ਨੇ, ਉਹ ਸ਼ਾਂਤੀ ਬਰਕਰਾਰ ਰੱਖੀਏ।